ਬੜੀ ਹੈਰਾਨੀ ਦੀ ਗੱਲ ਹੈ ਬੜੀ ਦੁਖ ਦੀ ਗੱਲ ਹੈ ਕਿ ਜਿੱਥੇ ਘੱਟ ਗਿਣਤੀ ਕੌਮਾਂ ਦੇ ਨਾਲ ਬਹੁਤ ਧੱਕਾ ਹੁੰਦਾ ਸਿੱਖਾਂ ਦੇ ਨਾਲ ਖਾਸ ਕਰਕੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਸਰਕਾਰਾਂ ਧੱਕਾ ਕਰਦੀਆਂ ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ ਉਸ ਤੋਂ ਬਾਅਦ ਵਿੱਚ ਵੀ ਛੱਡਣ ਤੋਂ ਇਹਨਾਂ ਨੂੰ ਡਰ ਲੱਗਦਾ ਪਰ ਜਿੱਥੇ ਗੱਲ ਆਉਂਦੀ ਹੈ ਉਹ ਝੂਠੇ ਸੋਦੇ ਵਾਲੇ ਦੀ ਰਾਮ ਰੀਮ ਦੀ ਉਹਨੂੰ ਬਾਰ-ਬਾਰ ਪਰੋਲ ਤੇ ਬਾਹਰ ਭੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲੋ ਜਾਂ ਘਰਟ ਜਨ ਤੇ ਹੋਰ ਧਰਮੀ ਲੋਕ ਜਿਹੜੇ ਨੇ ਉਹ ਹਿੰਦੂਆਂ ਵਿੱਚ ਵੀ ਮੁਸਲਮਾਨਾਂ ਵਿੱਚ ਵੀ ਰੱਖਵਾ ਵਰਗਾ ਦੇ ਸੱਚੇ ਸੱਚੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚੜਾਇਆ ਜਾਂਦਾ ਜਦੋਂ ਕਿ ਉਹਦਾ ਸਾਰਿਆਂ ਨੂੰ ਪਤਾ ਕਿ ਉਹਨੇ ਕੀ ਕੁਝ ਕੀਤਾ ਤੇ ਪਰ ਗੁਰੂ ਕੇ ਸਿੱਖ ਜਿਹੜੇ ਨੇ ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ ਉਹਦੇ ਨਾਲ ਤਰੋ ਕੀਤਾ ਜਾਂਦਾ ਉਹਨੂੰ ਗੁਲਾਮੀ ਦਾ ਸਾਸਤਰਾਇਆ ਜਾਂਦਾ ਤੇ ਇਹੋ ਜਿਹੜੇ ਆ ਉਹਨਾਂ ਨੂੰ ਬਾਰ-ਬਾਰ ਜਿਹੜਾ ਬਾਹਰ ਕੱਢਿਆ ਜਾਂਦਾ ਇਹਨਾਂ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ ਇਸ ਕਰਕੇ ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਆ ਤੇ ਬੰਦੀ ਸੇਖ ਵੀ ਜਿਹੜੇ ਆ ਗੁਰੂ ਕੇ ਸੇਖ ਵੀ ਜਿਹੜੇ ਉਹਨਾਂ ਨੂੰ ਰਿਹਾ ਕਰਕੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਵਿੱਚ ਆਉਣ ਹੋਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਵੀ ਕਰਵਾਇਆ ਜਾ ਸਕਦਾ ਸਿੰਘ ਸਾਹਿਬ ਜੀਰੋ ਵੀ ਚੋਣ ਆਉਂਦੇ ਆ ਉਹਦੇ ਵੀ ਪਰੋਲ ਦਿੱਤੀ ਜਾਂਦੀ ਤੁਹਾਨੂੰ ਨਹੀਂ ਲੱਗਦਾ ਰਾਜਨੀਤੀ ਲੈ ਕੇ ਇਹਨਾਂ ਦੇ ਕਿੱਤੀ ਜਾਂਦੀ ਹੈ। ਉਹੋ ਹੀ ਆ ਬਾਰ-ਬਾਰ ਜਿਹੜਾ ਵਾ ਰਾਜਨੀਤੀ ਕਰਕੇ ਤੇ ਸਾਡੇ ਸਿੱਖਾਂ ਨੂੰ ਖਾਸ ਕਰਕੇ ਜਿਹੜੇ ਆ ਘਟ ਗਿਣਤੀਆਂ ਨੂੰ ਬੜੀ ਹਰਾਨੀ ਦੀ ਗੱਲ ਆ ਬੜੀ ਦੁੱਖ ਦੀ ਗੱਲ ਆ ਕਿ ਜਿੱਥੇ ਘਟ ਗਿਣਤੀ ਕੌਮਾਂ ਦੇ ਨਾਲ ਬਹੁਤ ੱਕਾ ਹੁੰਦਾ ਸਿੱਖਾਂ ਦੇ ਨਾਲ ਖਾਸ ਕਰਕੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਸਰਕਾਰਾਂ ੱਕਾ ਕਰਦੀਆਂ ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜਾਵਾਂ ਭੁਗਤ ਚੁੱਕਿਆ ਉਸ ਤੋਂ ਬਾਅਦ ਵਿੱਚ ਵੀ ਛੱਡਣ ਤੋਂ ਇਹਨਾਂ ਨੂੰ ਡਰ ਲੱਗਦਾ ਪਰ ਜਿੱਥੇ ਗੱਲ ਆਉਂਦੀ ਹੈ ਉਹ ਝੂਠੇ ਸਰਦੇ ਵਾਲੇ ਦੀ ਰਾਮ ਰੀਮ ਦੀ ਉਹਨੂੰ ਬਾਰ-ਬਾਰ ਪਰੋਲ ਤੇ ਬਾਹਰ ਭੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲੋ ਜਾਂ ਘੱਟ ਜਣਤੀ ਹੋਰ ਧਰਮੀ ਲੋਕ ਜਿਹੜੇ ਨੇ ਉਹ ਹਿੰਦੂਆ ਵਿੱਚ ਵੀ ਮੁਸਲਮਾਨਾਂ ਵਿੱਚ ਵੀ ਰੱਖ-ਪਾਖ ਵਰਗਾ ਦੇ ਸੱਚ-ਸੱਚੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚੜਾਇਆ ਜਾਂਦਾ ਜਦੋਂ ਕਿ ਉਹਦਾ ਸਾਰਿਆਂ ਨੂੰ ਪਤਾ ਕਿ ਉਹਨੇ ਕੀ ਕੁਝ ਕੀਤਾ ਪਰ ਗੁਰੂ ਕੇ ਸਿੱਖ ਜਿਹੜੇ ਨੇ ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ ਉਹਦੇ ਨਾਲ ਤਰੂ ਕੀਤਾ ਜਾਂਦਾ ਉਹਨੂੰ ਗੁਲਾਮੀ ਦਾ ਅਸਾਸ ਕਰਾਇਆ ਜਾਂਦਾ ਤੇ ਇਹੋ ਜਿਹੇ ਜਿਹੜੇ ਆ ਉਹਨਾਂ ਨੂੰ ਬਾਰ-ਬਾਰ ਜਿਹੜਾ ਬਾਹਰ ਕੱਢਿਆ ਜਾਂਦਾ ਇਹਨਾਂ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ ਇਸ ਕਰਕੇ ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਆ ਤੇ ਬੰਦੀ ਸਿੱਖ ਵੀ ਜਿਹੜੇ ਆ ਗੁਰੂ ਕੇ ਸਿੱਖ ਵੀ ਜਿਹੜੇ ਉਹਨਾਂ ਨੂੰ ਰਿਹਾ ਕਰਕੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਦਾ ਚਾਣ ਔਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਵੀ ਕਰਵਾਇਆ ਜਾ ਸਕਦਾ ਸਿੰਘ ਸਾਹਿਬ ਜੀਰੋ ਵੀ ਚੋਣ ਆਉਂਦੇ ਆ ਉਹਦੇ ਪਰੋਲ ਦਿੱਤੀ ਜਾਂਦੀ ਤੁਹਾਨੂੰ ਵੀ ਨਹੀਂ ਲੱਗਦਾ ਰਾਜਨੀਤੀ ਲੈ ਕੇ ਇਹਨਾਂ ਦੇ ਕੀਤੀ ਜਾਂਦੀ ਹੈ ਕੋਈ ਆ ਬਾਰ-ਬਾਰ ਜਿਹੜਾ ਵਾ ਰਾਜਨੀਤੀ ਕਰਕੇ ਤੇ ਸਾਡੇ ਸਿੱਖਾਂ ਨੂੰ ਖਾਸ ਕਰਕੇ ਜਿਹੜੇ ਆ ਘਟ ਗਿੰਟੀਆਂ ਨੂੰ